Sky News Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਅੱਜ ਅਸੀਂ ਪਹੁੰਚੇ ਹਾਂ ਸਰਹੰਦ। ਅਕਸਰ ਹੀ ਤੁਸੀਂ ਨਦੀਆਂ, ਨਹਿਰਾਂ ਜਾਂ ਸਮੁੰਦਰਾਂ ਦੇ ਵਿੱਚ ਵੱਡੇ ਜਹਾਜ਼ ਤੇ ਕਿਸ਼ਤੀਆਂ ਨੂੰ ਤੈਰਦੇ ਤਾਂ ਵੇਖਿਆ ਹੋਵੇਗਾ, ਪਰ ਤੁਸੀਂ ਕੋਈ ਅਜਿਹਾ ਹੋਟਲ ਅੱਜ ਤੱਕ ਨਹੀਂ ਵੇਖਿਆ ਹੋਵੇਗਾ ਜੋ ਨਹਿਰ ਦੇ ਵਿੱਚ ਤੈਰਦਾ। ਪਰੰਤੂ ਜਿਹੜੀ ਮੇਰੇ ਪਿੱਛੇ ਦੀ ਤਸਵੀਰ ਹੈ, ਇਹ ਇੱਕ ਅਜਿਹੀ ਤਸਵੀਰ ਹੈ ਜੋ ਤੁਹਾਨੂੰ ਹੈਰਾਨ ਕਰ ਦੇਵੇਗੀ। ਇਹ ਸਰਹੰਦ ਦੇ ਵਿੱਚ ਬਣਿਆ ਹੋਇਆ ਹੋਟਲ ਹੈ ਜੋ ਨਹਿਰ ਦੇ ਵਿੱਚ ਤੈਰਦਾ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਸਾਰੀਆਂ ਤਸਵੀਰਾਂ ਪਹਿਲਾਂ ਵਿਖਾਈਆਂ ਜਾਣ, ਜਿਸ ਤਰ੍ਹਾਂ ਇਹ ਹੋਟਲ ਤੈਰ ਰਿਹਾ, ਇਸ ਦੇ ਥੱਲੇ ਜਿਹੜੇ ਸਿਲੰਡਰ ਬਣੇ ਹੋਏ ਨੇ। ਦਰਅਸਲ ਜਿਹੜਾ ਇਹ ਹੋਟਲ ਹੈ, ਇਹ ਪੰਜਾਬ ਟੂਰਿਜ਼ਮ ਦਾ ਹੋਟਲ ਹੈ, ਫਲੋਟਿੰਗ ਰੈਸਟੋਰੈਂਟ ਕਿਹਾ ਜਾਂਦਾ ਹੈ। ਭਾਵ ਇਹ ਇੱਕ ਰੈਸਟੋਰੈਂਟ ਹੈ ਜਿੱਥੇ ਲੋਕ ਨਜ਼ਾਰਾ ਲੈਣ ਆਉਂਦੇ ਸੀ, ਪਰ ਇਹ ਅੱਜ ਕੱਲ੍ਹ ਬੰਦ ਹੈ ਤੇ ਬੰਦ ਹੋਣ ਦੇ ਬਾਵਜੂਦ ਵੀ ਇਸ ਨੂੰ ਲੋਕ ਵੇਖਣ ਜ਼ਰੂਰ ਆਉਂਦੇ ਨੇ, ਪਰ ਜਿਹੜਾ ਨਜ਼ਾਰਾ ਇਸ ਦੇ ਅੰਦਰ ਜਾ ਕੇ ਆਉਂਦਾ ਸੀ ਉਹ ਅੱਜ ਕੱਲ੍ਹ ਨਹੀਂ ਆ ਰਿਹਾ। ਹਾਲਾਂਕਿ ਪੰਜਾਬ ਸਰਕਾਰ ਨੂੰ ਵੱਖੋ ਵੱਖ ਜਿਹੜੇ ਚਿੰਤਕ ਨੇ ਉਹਨਾਂ ਵੱਲੋਂ ਚਿੱਠੀ ਪੱਤਰ ਵੀ ਲਿਖੇ ਗਏ ਤਾਂ ਕਿ ਇਹ ਹੋਟਲ ਜਲਦ ਤੋਂ ਜਲਦ ਖੋਲ੍ਹਿਆ ਜਾਵੇ, ਕਿਉਂਕਿ ਇਹ ਜਿਹੜਾ ਹੋਟਲ ਹੈ ਇਸ ਦਾ ਜਿਹੜਾ ਨਜ਼ਾਰਾ ਹੈ ਉਹ ਵੱਖਰਾ ਹੀ ਨਜ਼ਾਰਾ। ਇੱਕ ਨਦੀ ਦੇ ਵਿੱਚ ਇਹ ਜਿਹੜਾ ਹੋਟਲ ਹੈ ਬਣਿਆ ਹੋਇਆ ਹੈ ਤੇ ਇਸ ਦੇ ਥੱਲੇ ਸਿਲੰਡਰ ਲੱਗੇ ਹੋਏ ਨੇ। ਉਹ ਸਿਲੰਡਰਾਂ ਦੇ ਕਰਕੇ ਇਹ ਜਿਹੜਾ ਪਾਣੀ ਹੈ ਉਸ ਦੇ ਵਿੱਚ ਤੈਰਦਾ ਹੈ ਤੇ ਜੇਕਰ ਇਸ ਨਦੀ ਦਾ ਜਿਹੜਾ ਵਹਾਅ ਹੈ ਉਹ ਵੱਧ ਜਾਂਦਾ ਹੈ, ਜਾਂ ਭਾਵ ਇਹ ਨਦੀ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧ ਜਾਂਦਾ, ਤਾਂ ਉਹ ਸਿਲੰਡਰ ਵੀ ਆਪਣੇ ਆਪ ਉੱਪਰ ਚਲੇ ਜਾਂਦੇ ਨੇ ਤੇ ਜੇਕਰ ਪਾਣੀ ਦਾ ਜਿਹੜਾ ਵਹਾਅ ਹੈ ਉਹ ਧੀਮਾ ਹੋ ਜਾਂਦਾ ਹੈ ਤੇ ਜਿਹੜਾ ਪੱਧਰ ਹੈ ਪਾਣੀ ਦਾ ਉਹ ਹੇਠਲਾ ਹੋ ਜਾਂਦਾ ਹੈ, ਤਾਂ ਇਹ ਹੋਟਲ ਵੀ ਥੱਲੇ ਆ ਜਾਂਦਾ ਹੈ। ਤੇ ਅਕਸਰ ਜਿਹੜੇ ਲੋਕ ਇੱਥੇ ਆਉਂਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ ਨਜ਼ਾਰਾ ਹੀ ਵੱਖਰਾ ਹੈ। ਭਾਵ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜਿਹੜੀ ਥਕਾਵਟ ਹੁੰਦੀ ਹੈ ਉਹ ਇੱਥੇ ਇੱਕ ਕੌਫੀ ਦਾ ਕੱਪ ਪੀ ਕੇ ਜਾਂ ਸੈਂਡਵਿਚ ਬਰਗਰ ਖਾ ਕੇ ਲੱਥ ਜਾਂਦੀ ਹੈ। ਤੇ ਅੱਜ ਕੱਲ੍ਹ ਇਸ ਹੋਟਲ ਤੇ ਕੋਈ ਨਜ਼ਾਰਾ ਨਹੀਂ ਆ ਰਿਹਾ, ਕਿਉਂਕਿ ਇੱਥੇ ਲੋਕ ਆਉਂਦੇ ਜ਼ਰੂਰ ਨੇ ਪਰੰਤੂ ਅੰਦਰ ਜਾਣ ਦੀ ਕੋਈ ਪਰਮਿਸ਼ਨ ਨਹੀਂ, ਕਿਉਂਕਿ ਇਹ ਜਿਹੜਾ ਹੋਟਲ ਹੈ ਹੁਣ ਬੰਦ ਕੀਤਾ ਹੋਇਆ। ਤੇ ਦੂਜੇ ਪਾਸੇ ਦੀਆਂ ਜਿਹੜੀਆਂ ਤਸਵੀਰਾਂ ਨੇ ਇਸ ਹੋਟਲ ਦੀਆਂ, ਉਹ ਠਹਿਰਨ ਦੀਆਂ ਵੀ ਇੱਥੇ ਬਣਾਈ ਹੋਈ ਹੈ ਜਗ੍ਹਾ। ਜੋ ਇਹ ਤਸਵੀਰਾਂ ਤੁਸੀਂ ਵੇਖੋਗੇ, ਮੇਰੇ ਪਿੱਛੇ ਦੀਆਂ ਤਸਵੀਰਾਂ ਨੇ, ਇਸ ਹੋਟਲ ਦੇ ਬਿਲਕੁਲ ਸਾਹਮਣੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਜਿਹੜੇ ਇੱਕ ਕਮਰੇ ਬਣਾਏ ਹੋਏ ਨੇ ਰੈਸਟੋਰੈਂਟ ਦੇ ਵਿੱਚ, ਜਿਹੜੇ ਲੋਕ ਆਉਂਦੇ ਸੀ, ਕੋਈ ਸ਼ਾਮ ਸਵੇਰੇ ਲੇਟ ਹੋ ਜਾਂਦੇ ਸੀ, ਤਾਂ ਉਹਨਾਂ ਦੇ ਠਹਿਰਨ ਦਾ ਪ੍ਰਬੰਧ ਵੀ ਇੱਧਰ ਕੀਤਾ ਜਾਂਦਾ ਸੀ, ਪਰੰਤੂ ਅੱਜ ਕੱਲ੍ਹ ਇਹ ਵੀ ਸੁੰਨਮਸਾਨ ਹੈ। ਹਾਲਾਂਕਿ ਹੋਟਲ ਦੀ ਜੇ ਗੱਲ ਕੀਤੀ ਜਾਵੇ ਤਾਂ ਹੋਟਲ ਦਾ ਜਿਹੜਾ ਢਾਂਚਾ ਹੈ ਉਹ ਬਿਲਕੁਲ ਬਰਕਰਾਰ ਹੈ, ਉਸੇ ਤਰ੍ਹਾਂ ਹੀ ਇਹ ਬਣਿਆ ਹੋਇਆ ਹੈ, ਉਸੇ ਤਰ੍ਹਾਂ ਹੀ ਅੱਜ ਵੀ ਦਿਖ ਰਿਹਾ। ਜਿਹੜਾ ਪੁਲ ਹੈ ਉਹ ਲੱਕੜ ਦਾ ਬਣਿਆ ਹੋਇਆ ਹੈ ਤੇ ਅੱਗੇ ਜਾ ਕੇ ਫਿਰ ਜਿਹੜਾ ਅੰਦਰ ਦਾ ਜਿਹੜਾ ਸੁੰਦਰ ਕਰਨਾ ਹੈ। ਤੇ ਲੋਕਾਂ ਦਾ ਦੱਸਣਾ ਹੈ ਕਿ ਜਦੋਂ ਉਹ ਇੱਥੇ ਆਉਂਦੇ ਸੀ ਤਾਂ ਉਹਨਾਂ ਦੀ ਜਿਹੜੀ ਥਕਾਵਟ ਹੈ, ਇੱਥੇ ਜਿਹੜੀ ਠੰਡੀ ਹਵਾ ਚੱਲਦੀ ਸੀ, ਜਿਹੜਾ ਪਾਣੀ ਦਾ ਨਜ਼ਾਰਾ ਆਉਂਦਾ ਸੀ, ਉਸ ਨੂੰ ਵੇਖ ਕੇ ਲੱਥ ਜਾਂਦਾ ਸੀ। ਸੋ ਤੁਸੀਂ ਵੇਖ ਸਕਦੇ ਹੋ ਹੁਣ ਇਹ ਹੋਟਲ ਬੰਦ ਹੈ, ਜਿੰਦਾ ਲੱਗਿਆ ਹੋਇਆ। ਤੇ ਇਸ ਹੋਟਲ ਦੀ ਜੇ ਅੱਗੇ ਦੀ ਤਸਵੀਰ ਵਿਖਾਵਾਂ, ਜੇ ਇਹ ਜਿੰਦਾ ਖੁੱਲ੍ਹਾ ਹੁੰਦਾ ਤਾਂ ਅਸੀਂ ਵੀ ਅੱਗੇ ਜਾ ਸਕਦੇ ਸੀ। ਜਿਹੜਾ ਅੱਗੇ ਪੁਲ ਬਣਿਆ ਹੋਇਆ ਹੈ ਉਹ ਲੱਕੜ ਦਾ ਪੁਲ ਬਣਿਆ ਹੋਇਆ ਹੈ ਤੇ ਲੱਕੜ ਦੇ ਪੁਲ ਤੋਂ ਅੱਗੇ ਜਾ ਕੇ ਫਿਰ ਇਹ ਰੈਸਟੋਰੈਂਟ ਆ ਜਾਂਦਾ ਹੈ। ਤੇ ਰੈਸਟੋਰੈਂਟ ਦੇ ਵਿੱਚ ਪਹਿਲਾਂ ਰੌਣਕਾਂ ਲੱਗਦੀਆਂ ਸੀ, ਨਜ਼ਾਰੇ ਆਉਂਦੇ ਸੀ ਤੇ ਲੋਕ ਇੱਥੇ ਆ ਕੇ ਆਪਣਾ ਜਿਹੜਾ ਥਕਾਵਟ ਹੈ, ਜਿਹੜੀ ਥਕਾਨ ਹੈ, ਉਹ ਲਾਹੁੰਦੇ ਸੀ। ਪਰ ਅੱਜ ਕੱਲ੍ਹ ਇਹ ਹੋਟਲ ਹੈ ਜਿਹੜਾ ਉਹ ਬੰਦ ਹੈ। ਤੇ ਜੇ ਹੋਟਲ ਦੇ ਪੂਰੇ ਬਨਾਵਟੀ ਢਾਂਚੇ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਸਿਲੰਡਰ ਨੇ ਉਹਨਾਂ ਨੂੰ ਵੀ ਜਿਹੜੀ ਲੋਹੇ ਦੀ ਰੋੜਾਂ ਨੇ ਉਹਨਾਂ ਦੇ ਨਾਲ ਬੰਨ੍ਹਿਆ ਹੋਇਆ ਹੈ ਤੇ ਉਹਨਾਂ ਦੇ ਨਾਲ ਇਹ ਇੱਥੇ ਟਿਕਿਆ ਹੋਇਆ ਹੈ। ਤੇ ਦੂਜੇ ਪਾਸੇ ਜਿਹੜੀ ਆਵਾਜਾਈ ਹੈ ਉੱਪਰ ਉਹ ਲਗਾਤਾਰ ਚੱਲ ਰਹੀ ਹੈ, ਕਿਉਂਕਿ ਪਹਿਲਾਂ ਜਿਹੜਾ ਹੇਠ ਇੱਕ ਬ੍ਰਿਜ ਤੁਸੀਂ ਵੇਖ ਰਹੇ ਹੋਵੋਗੇ, ਏਅਰ ਬ੍ਰਿਜ ਲਿਖਿਆ ਹੋਇਆ ਅੱਜ ਕੱਲ੍ਹ ਉਸ ਥਾਂ ਦੇ ਉੱਤੇ। ਪਹਿਲਾਂ ਉਹ ਰੋਡ ਉੱਥੋਂ ਦੀ ਚੱਲਦਾ ਸੀ, ਕਿਉਂਕਿ ਜਿਹੜੇ ਜਿਹੜੇ ਓਵਰ ਬ੍ਰਿਜ ਬਣੇ ਨੇ ਉਸ ਤੋਂ ਬਾਅਦ ਬਣੇ ਨੇ, ਵੱਡੇ ਬ੍ਰਿਜ ਜਿਹੜੇ ਬਣੇ ਨੇ, ਪੁਲ ਬਣੇ ਨੇ। ਪਰ ਜਦੋਂ ਉੱਥੋਂ ਦੀ ਆਵਾਜਾਈ ਲੰਘਦੀ ਹੁੰਦੀ ਸੀ ਤਾਂ ਉਹਦਾ ਵੀ ਵੱਖਰਾ ਨਜ਼ਾਰਾ ਹੁੰਦਾ ਸੀ, ਕਿਉਂਕਿ ਪਾਣੀ ਦੇ ਵਿੱਚ ਬਹਿ ਕੇ, ਹਾਲਾਂਕਿ ਪਾਣੀ ਦੇ ਵਿੱਚ ਗਿੱਲਾ ਤਾਂ ਨਹੀਂ ਸੀ ਹੁੰਦੇ ਬੰਦੇ, ਤੇ ਉਹ ਸਿਰਫ ਬਹਿ ਕੇ ਨਜ਼ਾਰਾ ਲੈਂਦੇ ਸੀ ਤੇ ਵੇਖਦੇ ਸੀ। ਇੱਕ ਪਾਸੇ ਟ੍ਰੈਫਿਕ ਦਾ ਨਜ਼ਾਰਾ ਤੇ ਦੂਜੇ ਪਾਸੇ ਠੰਡਕ ਦਾ ਨਜ਼ਾਰਾ ਤੇ ਪਾਣੀ ਦਾ ਫਿਰ ਜਿਹੜਾ ਆਕਰਸ਼ਣ ਹੁੰਦਾ ਹੈ, ਜਿਵੇਂ ਪਾਣੀ ਨੂੰ ਵੇਖ ਕੇ ਅੱਖਾਂ ਵੀ ਠੰਡੀਆਂ ਹੋ ਜਾਂਦੀਆਂ ਨੇ, ਮਨ ਮੁਟਾਵ ਵੀ ਹੁੰਦਾ ਉਹ ਵੀ ਲੱਥ ਜਾਂਦਾ। ਪਰ ਅੱਜ ਕੱਲ੍ਹ ਇਹ ਹੋਟਲ ਬੰਦ ਹੋਣ ਕਰਕੇ ਇੱਥੇ ਸਿਰਫ ਤੇ ਸਿਰਫ ਲੋਕ ਇਸ ਨੂੰ ਵੇਖਣ ਜ਼ਰੂਰ ਆਉਂਦੇ ਨੇ, ਕਿਉਂਕਿ ਜਿਨ੍ਹਾਂ ਨੂੰ ਇਸ ਦੀ ਜਾਣਕਾਰੀ ਹੈ ਉਹ ਜ਼ਰੂਰ ਵੇਖਣ ਆਉਂਦੇ ਨੇ। ਪਰ ਅੱਜ ਕੱਲ੍ਹ ਲੋਕ ਸਿਰਫ ਵੇਖਣ ਹੀ ਆਉਂਦੇ ਨੇ ਤੇ ਨਜ਼ਾਰਾ ਅੱਜ ਕੱਲ੍ਹ ਕਿਸੇ ਨੂੰ ਨਹੀਂ ਆ ਰਿਹਾ, ਕਿਉਂਕਿ ਹੋਟਲ ਬੰਦ ਹੈ। ਹਾਲਾਂਕਿ ਜਿਹੜੇ ਚਿੰਤਕ ਨੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਸਮੇਂ ਦਰ ਸਮੇਂ ਚਿੱਠੀਆਂ ਵੀ ਲਿਖੀ ਗਈਆਂ ਨੇ ਤੇ ਜਲਦ ਤੋਂ ਜਲਦ ਕਿ ਇਸ ਹੋਟਲ ਨੂੰ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਰੌਣਕਾਂ ਪਹਿਲਾਂ ਇੱਥੇ ਲੱਗਦੀਆਂ ਸਨ ਉਹ ਮੁੜ ਤੋਂ ਲੱਗਣ। ਹਾਲਾਂਕਿ ਪੰਜਾਬ ਟੂਰਿਜ਼ਮ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਵੀ ਕੁਝ ਨਾ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਜਿਹੜਾ ਸੁੰਦਰੀਕਰਨ ਹੈ, ਕਿਉਂਕਿ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇੱਕੋ ਇੱਕ ਹੋਟਲ ਹੈ ਜੋ ਨਦੀ ਦੇ ਉੱਤੇ ਬਣਿਆ ਹੋਇਆ, ਜੋ ਤੈਰਦਾ, ਜਿੱਥੇ ਆ ਕੇ ਲੋਕ ਇੱਕ ਕਿਸ਼ਤੀ ਦਾ ਨਜ਼ਾਰਾ ਦਾ ਲੈ ਹੀ ਸਕਦੇ ਨੇ ਤੇ ਦੂਜਾ ਜਿਹੜਾ ਨਜ਼ਾਰਾ ਹੈ ਉਹ ਖਾਣ ਪੀਣ ਦਾ ਨਜ਼ਾਰਾ ਵੀ ਲੈ ਸਕਦੇ ਹੋ ਇੱਕ ਹੋਟਲ ਦੇ ਤੌਰ ਤੇ। ਕਿਉਂਕਿ ਜਦੋਂ ਤੁਸੀਂ ਕਿਸੇ ਅਜਿਹੀ ਥਾਂ ਦੇ ਉੱਤੇ ਜਾਂਦੇ ਹੋ ਜਿਸ ਥਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਤੇ ਉੱਥੋਂ ਦੀਆਂ ਜਿਹੜੀਆਂ ਸੈਲਫੀਆਂ ਹੁੰਦੀਆਂ ਨੇ, ਉੱਥੋਂ ਦੀਆਂ ਜਿਹੜੀਆਂ ਫੋਟੋਆਂ ਖਿੱਚ ਕੇ ਤੁਸੀਂ ਆਪਣੇ ਸੋਸ਼ਲ ਪੇਜਾਂ ਤੇ ਪਾਉਂਦੇ ਹੋ ਤਾਂ ਹਰ ਕੋਈ ਤੁਹਾਨੂੰ ਪੁੱਛਦਾ ਹੈ ਕਿ ਇਹ ਆਖਰ ਹੈ ਕੀ। ਕਿਉਂਕਿ ਅਸੀਂ ਤਸਵੀਰਾਂ ਦੇ ਵਿੱਚ ਸ਼ਿਮਲਾ, ਮਨਾਲੀ ਜਾਂ ਫਿਰ ਇਹ ਕਹਿ ਲਈਏ ਦੁਬਈ, ਥਾਈਲੈਂਡ ਦੀਆਂ ਤਾਂ ਜ਼ਰੂਰ ਪਾਉਂਦੇ ਹਾਂ, ਪਰ ਜਦੋਂ ਅਜਿਹੀਆਂ ਤਸਵੀਰਾਂ ਸੋਸ਼ਲ ਪੇਜਾਂ ਤੇ ਜਾਂਦੀਆਂ ਨੇ ਤਾਂ ਹਰ ਕੋਈ ਪੁੱਛਦਾ ਤੇ ਪੰਜਾਬ ਦੇ ਵਿੱਚ ਇਹ ਜਗ੍ਹਾ ਹੈ ਕਿੱਥੇ। ਹਾਲਾਂਕਿ ਇਹ ਸਰਹੰਦ ਦੇ ਵਿੱਚ ਬਣਿਆ ਹੋਇਆ ਹੋਟਲ ਹੈ, ਪਰ ਅੱਜ ਕੱਲ੍ਹ ਇਹ ਹੋਟਲ ਸੁੰਨਮਸਾਨ ਪਿਆ ਹੈ, ਕੋਈ ਰੌਣਕ ਨਹੀਂ ਲੱਗਦੀ, ਕੋਈ ਮੇਲੇ ਨਹੀਂ ਲੱਗਦੇ। ਜਿਹੜੇ ਨੇੜੇ ਤੇੜੇ ਦੇ ਲੋਕ ਨੇ ਉਹ ਸ਼ਾਮ ਸਵੇਰੇ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ ਹੈ ਉਹ ਘੁੰਮਣ ਜ਼ਰੂਰ ਆਉਂਦੇ ਨੇ, ਪਰ ਉਹ ਇਸ ਚੀਜ਼ ਨੂੰ ਮਹਿਸੂਸ ਜ਼ਰੂਰ ਕਰਦੇ ਨੇ ਕਿ ਜਿਹੜੀ ਇੱਥੇ ਪਹਿਲਾਂ ਰੌਣਕ ਹੁੰਦੀ ਸੀ, ਜਿਸ ਦੇ ਨਾਲ ਹੋਰ ਵੀ ਜਿਹੜਾ ਮੇਲਾ ਲੱਗਦਾ ਸੀ, ਜਿਹੜਾ ਨਜ਼ਾਰਾ ਸੀ, ਜਿਹੜੀ ਰੌਣਕ ਸੀ, ਉਹ ਕਿਤੇ ਨਾ ਕਿਤੇ ਅੱਜ ਕੱਲ੍ਹ ਗਾਇਬ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਇਹ ਜਿਹੜਾ ਫਲੋਟਿੰਗ ਵਾਲਾ ਰੈਸਟੋਰੈਂਟ ਹੈ ਪੰਜਾਬ ਟੂਰਿਜ਼ਮ ਦਾ, ਉਹ ਕਦੋਂ ਮੁੜ ਤੋਂ ਚਾਲੂ ਹੋਵੇਗਾ, ਕਦੋਂ ਮੁੜ ਤੋਂ ਸੁਰਜੀਤ ਹੋਵੇਗਾ ਤੇ ਕਦੋਂ ਇੱਥੇ ਰੌਣਕਾਂ ਲੱਗਣਗੀਆਂ, ਗਿੱਧੇ ਭੰਗੜੇ ਪੈਣਗੇ। ਆਉਣ ਵਾਲਾ ਹੁਣ ਸਮਾਂ ਤੈਅ ਕਰੇਗਾ, ਕਿਉਂਕਿ ਚਿੰਤਕਾਂ ਦੇ ਵੱਲੋਂ ਚਿੱਠੀਆਂ ਜ਼ਰੂਰ ਲਿਖੀ ਗਈਆਂ ਨੇ, ਪੰਜਾਬ ਸਰਕਾਰ ਦੇ ਵੱਲੋਂ ਵੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਵੀ ਕਹਿਣਾ ਹੈ ਕਿ ਜਦੋਂ ਟਾਈਮ ਆਏਗਾ, ਜਦੋਂ ਇਹ ਜਿਹੜਾ ਕੁਝ ਨਾ ਕੁਝ ਇੱਥੇ ਖਾਮੀਆਂ ਨੇ ਉਹ ਪੂਰੀਆਂ ਹੋ ਜਾਣਗੀਆਂ, ਉਸ ਤੋਂ ਬਾਅਦ ਇਹ ਜਿਹੜਾ ਪੁਲ ਹੈ, ਜਿਹੜਾ ਇਹ ਫਲੋਟਿੰਗ ਰੈਸਟੋਰੈਂਟ ਹੈ, ਉਹ ਵੀ ਚਾਲੂ ਹੋ ਜਾਵੇਗਾ। ਸੋ ਕੈਮਰਾਮੈਨ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਸਰਹੰਦ।